ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਇੱਕ ਨਵੀਂ ਕਹਾਣੀ ਦੇ ਵਿੱਚ। ਕਹਾਣੀ ਹੈ ਜੀ ਕੁੱਖੋਂ ਜੰਮੇ ਕਾਤਲ ਤੇ ਇਸ ਦੇ ਕਹਾਣੀਕਾਰ ਹਨ ਕਰਮਜੀਤ ਕੌਰ। ਇਹ ਕਹਾਣੀ ਇੱਕ ਐਸੇ ਰਿਸ਼ਤਿਆਂ ਨੂੰ ਬਿਆਨ ਕਰਦੀ ਹੈ ਜੋ ਕਦੇ ਤਾਂ ਇੱਕ ਦੂਜੇ ਦੇ ਬਿਨਾਂ ਸਾਹ ਵੀ ਨਹੀਂ ਲੈਂਦੇ ਸਨ, ਪਰ ਲਾਲਚ ਨੇ ਉਹਨਾਂ ਨੂੰ ਕਾਤਲ ਹੀ ਬਣਾ ਦਿੱਤਾ। ਕਿੱਦਾਂ ਦਾ ਮੋਹ ਬਣ ਗਿਆ ਏ ਬੰਦੇ ਦਾ ਜ਼ਮੀਨ ਦੇ ਨਾਲ, ਜਿਸ ਲਈ ਉਹ ਆਪਣਿਆਂ ਨੂੰ ਵੀ ਨਹੀਂ ਬਖਸ਼ਦਾ। ਗੁਰਮੁਖ ਸਿੰਘ ਬਾਹਲੇ ਹੀ ਮਿਲਾਪੜੇ ਜਿਹੇ ਸੁਭਾਅ ਦਾ ਬੰਦਾ ਸੀ। ਨਾਂ ਦਾ ਵੀ ਗੁਰਮੁਖ ਤੇ ਸੁਭਾਅ ਦਾ ਵੀ ਗੁਰਮੁਖ। ਦੋ ਪੁੱਤਰ ਤੇ ਇੱਕ ਧੀ ਦਾ ਪਿਓ ਸੀ। ਵੀਰਪਾਲ ਨੂੰ ਜਨਮ ਦੇਣ ਵੇਲੇ ਉਹਦੀ ਘਰਵਾਲੀ ਭਾਗ ਭਰੀ ਇਸ ਦੁਨੀਆ ਨੂੰ ਅਲਵਿਦਾ ਆਖ ਗਈ ਸੀ। ਗੁਰਮੁਖ ਸਿੰਘ ਦਾ ਵੱਡਾ ਮੁੰਡਾ ਕਿਰਪਾਲ ਉਸ ਟਾਈਮ ਕੋਈ 3 ਕੁ ਸਾਲ ਦਾ ਤੇ ਛੋਟਾ ਗੁਰਦਿਆਲ 1.5 ਕੁ ਸਾਲ ਦਾ ਸੀ। ਲੋਕਾਂ ਨੇ ਬੜਾ ਹੀ ਕਿਹਾ, ਗੁਰਮੁਖ ਸਿਆਂ, ਤੇਰੇ ਅੱਗੇ ਪਹਾੜ ਜਿੰਨੀ ਵੱਡੀ ਜ਼ਿੰਦਗੀ ਪਈ ਐ, ਤੂੰ ਦੂਸਰਾ ਵਿਆਹ ਕਰਵਾ ਲੈ। ਪਰ ਮਤਰੇਈ ਮਾਂ ਦਾ ਡਰ ਉਹਨੂੰ ਅੰਦਰੋਂ ਅੰਦਰੀ ਖਾ ਰਿਹਾ ਸੀ ਤੇ ਉਸਨੇ ਦੁਬਾਰਾ ਵਿਆਹ ਨਾ ਕਰਵਾਇਆ। 8 ਕਿੱਲੇ ਜ਼ਮੀਨ ਸੀ ਉਸਦੇ ਕੋਲ ਤੇ ਨਾਲ ਹੀ ਉਸਨੇ ਗੁਰਦੁਆਰਾ ਸਾਹਿਬ ਗ੍ਰੰਥੀ ਸਿੰਘ ਦੀ ਡਿਊਟੀ ਵੀ ਨਿਭਾਉਣੀ ਸ਼ੁਰੂ ਕਰ ਦਿੱਤੀ ਸੀ। ਹੌਲੀ-ਹੌਲੀ ਜਦੋਂ ਕਿਰਪਾਲ 10 ਕੁ ਸਾਲ ਦਾ ਹੋ ਗਿਆ, ਉਸਨੇ ਆਪਣੇ ਭਰਾ ਗੁਰਦਿਆਲ ਅਤੇ ਬੀਰੋ ਦੀ ਜ਼ਿੰਮੇਵਾਰੀ ਵੀ ਚੁੱਕ ਲਈ। ਉਹ ਹਰ ਰੋਜ਼ ਪਹਿਲਾਂ ਤਾਂ ਦੋਵਾਂ ਨੂੰ ਸਕੂਲ ਛੱਡਣ ਜਾਂਦਾ ਤੇ ਫਿਰ ਆਪਣੇ ਬਾਪੂ ਗੁਰਮੁਖ ਸਿੰਘ ਦੇ ਨਾਲ ਖੇਤਾਂ ਦੇ ਵਿੱਚ ਕੰਮ ਕਰਵਾਉਂਦਾ। ਬੀਰੋ ਹਮੇਸ਼ਾ ਮੂਹਰੇ ਡੰਡੇ ਤੇ ਬੈਠ ਕੇ ਸਕੂਲ ਜਾਂਦੀ, ਗੁਰਦਿਆਲ ਮਗਰ ਕਾਠੀ ਤੇ। ਤੇ ਕਿਰਪਾਲ ਨੇ ਕਹਿਣਾ, ਬੀਰੋ, ਅੱਜ ਗੁਰਦਿਆਲ ਨੂੰ ਮੂਹਰੇ ਬੈਠ ਜਾਣ ਦੇ। ਉਹਨੇ ਅੱਗਿਓਂ ਮੋਢੇ ਜਿਹੇ ਚੜ੍ਹਾ ਕੇ ਕਹਿਣਾ, ਨਾ ਬਾਈ, ਇਹ ਗੱਲ ਗਲਤ ਐ। ਮੈਂ ਜਿੰਨਾ ਚਿਰ ਸਾਰੇ ਰਾਹ ਆਪਣੇ ਵੀਰ ਦਾ ਮੂੰਹ ਨਾ ਵੇਖੀ ਜਾਵਾਂ, ਓਨਾ ਟੈਮ ਅੱਗ ਲੱਗਣੀ ਮੈਨੂੰ ਤਾਂ ਪੜ੍ਹਾਈ ਹੀ ਨਹੀਂ ਆਉਂਦੀ। ਕਿਰਪਾਲ ਨੇ ਉਹਦੇ ਸਿਰ ਤੇ ਪੋਲੀ ਜਿਹੀ ਮਾਰ ਕੇ ਕਹਿਣਾ, ਚੱਲ ਠੀਕ ਐ, ਝੱਲੀ ਜਿਹੀ। ਤਿੰਨਾਂ ਨੇ ਹੱਸ ਪੈਣਾ। ਇਸੇ ਤਰ੍ਹਾਂ ਵਰ੍ਹੇ ਬੀਤਦੇ ਗਏ। ਹੁਣ ਗੁਰਦਿਆਲ ਤੇ ਬੀਰੋ ਕਾਲਜ ਦੇ ਵਿੱਚ ਪੜ੍ਹਨ ਲੱਗ ਪਏ। ਉੱਧਰੋਂ ਨਰਮੇ ਨੂੰ ਹਰ ਸਾਲ ਅਮਰੀਕਨ ਸੁੰਡੀ ਦੀ ਮਾਰ ਪੈਣ ਲੱਗ ਪਈ।
ਕਿਰਪਾਲ ਦੇ ਮੋਢੇ ਪਈ ਜ਼ਿੰਮੇਵਾਰੀ ਨਿਭਾਉਣ ਦੇ ਲਈ ਉਹ ਇੱਕ ਟਰੱਕ ਡਰਾਈਵਰ ਲੱਗ ਗਿਆ। ਸੋਹਣਾ ਸੁਨੱਖਾ, 6 ਫੁੱਟ ਦਾ ਕੱਦ, ਗਜ਼ ਚੌੜੀ ਛਾਤੀ, ਉਹਨੂੰ ਦੇਖਣ ਤੋਂ ਬਾਅਦ ਕਿਸੇ ਦੀਆਂ ਵੀ ਨਜ਼ਰਾਂ ਨਹੀਂ ਸਨ ਹਟਦੀਆਂ ਉਸ ਦੇ ਚਿਹਰੇ ਤੋਂ। ਕਲਕੱਤੇ, ਗੁਹਾਟੀ, ਬੰਬੇ, ਮਿਜ਼ੋਰਮ, ਤ੍ਰਿਪੁਰਾ, ਸਾਰੇ ਭਾਰਤ ਦਾ ਤਾਂ ਉਹ ਪਾਣੀ ਵੀ ਪੀ ਚੁੱਕਿਆ ਸੀ, ਸਿਰਫ਼ ਇਹਨਾਂ 2 ਸਾਲਾਂ ਦੇ ਵਿੱਚ। ਪਰ ਜ਼ਿਆਦਾ ਜੀਅ ਉਸ ਦਾ ਕਲਕੱਤੇ ਵਾਲੇ ਗੇੜੇ 'ਤੇ ਹੀ ਲੱਗਦਾ ਸੀ। ਕਲਕੱਤੇ ਉਹ ਇੱਕ ਪੰਜਾਬੀ ਰਾਇਲ ਫੈਮਿਲੀ ਵਰਿਆਮ ਸਿੰਘ ਵਿਰਕ ਹੋਰਾਂ ਦੇ ਮਾਲ ਲੈ ਕੇ ਜਾਂਦਾ ਹੁੰਦਾ ਸੀ। ਬਹੁਤ ਵੱਡੇ ਬਿਜ਼ਨਸਮੈਨ ਸਨ ਉਹ। ਉੱਥੇ ਉਹ ਇਸ ਲਈ ਜਾਂਦਾ ਸੀ, ਜਦ ਮਾਲ ਲਾਹੁਣ ਤੋਂ ਬਾਅਦ ਉਹ ਵਰਿਆਮ ਸਿੰਘ ਵਿਰਕ ਹੋਰਾਂ ਦੇ ਦਫ਼ਤਰ ਜਾਂਦਾ ਤਾਂ ਉੱਥੇ ਵਿਰਕ ਸਾਹਬ ਦੇ ਨਾਲ ਬੜੀ ਹੀ ਸੋਹਣੀ ਸੁਨੱਖੀ ਕੁੜੀ ਬੈਠੀ ਹੁੰਦੀ, ਜਿਸ ਨੂੰ ਵੇਖ ਕੇ ਤਾਂ ਉਸ ਦਾ ਦਿਲ ਤੇ ਰੂਹ ਖੁਸ਼ ਹੋ ਜਾਂਦੀ। ਕਿਰਪਾਲ ਨੂੰ ਤਾਂ ਪਤਾ ਵੀ ਨਹੀਂ ਸੀ ਕਿ ਇਹ ਕੁੜੀ ਕੌਣ ਐ ਤੇ ਉਸ ਕੁੜੀ ਨੇ ਤਾਂ ਕਦੇ ਕਿਰਪਾਲ ਨੂੰ ਪਹਿਲਾਂ ਦੇਖਿਆ ਹੀ ਨਹੀਂ ਸੀ। ਪਿੰਡਾਂ ਥਾਵਾਂ 'ਤੇ ਅਕਸਰ ਐਦਾਂ ਹੀ ਹੁੰਦਾ, ਕੁੜੀਆਂ ਭਾਵੇਂ ਮੁੰਡਿਆਂ ਤੋਂ ਛੋਟੀਆਂ ਹੋਣ, ਉਹਨਾਂ ਦਾ ਵਿਆਹ ਜਲਦੀ ਕਰ ਦਿੱਤਾ ਜਾਂਦਾ। ਇਹੀ ਤਾਂ ਗੁਰਮੁਖ ਵੀ ਚਾਹੁੰਦਾ ਸੀ ਕਿ ਛੇਤੀ ਤੋਂ ਛੇਤੀ ਵੀਰੋ ਦਾ ਵਿਆਹ ਕਰ ਦਿੱਤਾ ਜਾਵੇ, ਕਿਉਂਕਿ ਜਵਾਨ ਧੀਆਂ ਤਾਂ ਆਟੇ ਦੀ ਚਿੜੀ ਦੇ ਵਾਂਗ ਹੀ ਹੁੰਦੀਆਂ ਨੇ, ਪਏ ਅੰਦਰ ਚੂਹੇ ਤੋੜਦੇ ਤੇ ਬਾਹਰੋਂ ਕਾਂ ਪੈਂਦਾ। ਪਰ ਵੀਰੋ ਤੋਂ ਬਾਅਦ ਉਹਨਾਂ ਦੀ ਰੋਟੀ ਦਾ ਵੀ ਬਹੁਤ ਔਖਾ ਹੋ ਜਾਣਾ ਸੀ। ਵੈਸੇ ਵੀ ਇੱਕ ਦੋ ਵਾਰ ਜਦੋਂ ਗੁਰਮੁਖ ਸਿੰਘ ਨੇ ਉਹਦੇ ਰਿਸ਼ਤੇ ਦੀ ਗੱਲ ਤੋਰੀ ਸੀ ਤਾਂ ਵੀਰੋ ਨੇ ਤਾਂ ਸਾਫ਼-ਸਾਫ਼ ਹੀ ਕਹਿ ਤਾ ਸੀ, "ਬਾਪੂ, ਮੈਂ ਨਹੀਂ ਜਾਣਾ ਕਿਤੇ ਮੇਰੇ ਚੰਨ ਵਰਗੇ ਵੀਰਾ ਨੂੰ ਛੱਡ ਕੇ। ਜੇ ਤੂੰ ਚਾਹੁੰਦਾ ਹੈਂ ਮੇਰਾ ਵਿਆਹ ਕਰਨਾ ਪਹਿਲਾਂ ਤਾਂ ਕਿਰਪਾਲ ਦਾ ਵਿਆਹ ਕਰਕੇ ਮੇਰੇ ਵਾਸਤੇ ਘਰ ਦੇ ਵਿੱਚ ਇੱਕ ਭਾਬੀ ਲੈ ਕੇ ਆਓ। ਮੈਂ ਨਹੀਂ ਚਾਹੁੰਦੀ ਮੇਰੇ ਵੀਰ ਆਪ ਚੁੱਲ੍ਹੇ ਦੇ ਉੱਪਰ ਹੱਥ ਸੜਾਉਣ ਮੇਰੇ ਮਗਰੋਂ।" ਕਿਰਪਾਲ ਵਿਆਹ ਦੇ ਲਈ ਮੰਨ ਹੀ ਨਹੀਂ ਸੀ ਰਿਹਾ। ਉਹਦਾ ਦਿਲ ਤਾਂ ਕਲਕੱਤੇ ਵਾਲੇ ਗੇੜੇ ਲੁੱਟੀ ਬੈਠੇ ਸੀ।
ਅੱਜ ਜਦ ਉਹ ਮਾਲ ਖਲਾਸੀ ਕਰਕੇ ਵਰਿਆਮ ਸਿੰਘ ਦੇ ਦਫ਼ਤਰ ਦੇ ਗੇਟ ਪਾਸ ਕਲੀਅਰ ਕਰਾਉਣ ਗਿਆ, ਵਿਰਕ ਸਾਹਬ ਆਪ ਤਾਂ ਹੈ ਨਹੀਂ ਸਨ। ਬੱਸ ਉਹ ਕੁੜੀ ਬੈਠੀ ਸੀ। ਕੰਪਿਊਟਰ ਦੇ ਉੱਪਰ ਉਂਗਲਾਂ ਜਿਹੀਆਂ ਮਾਰ ਰਹੀ ਸੀ। ਬਿਲਕੁਲ ਸ਼ਾਂਤ। ਦਫ਼ਤਰ ਦੇ ਵਿੱਚ ਸਿਰਫ਼ ਕੀ-ਬੋਰਡ ਦੀ ਟਕ-ਟਕ ਦੀ ਆਵਾਜ਼ ਹੀ ਸੁਣ ਰਹੀ ਸੀ। ਉਸ ਵੱਲ ਵੇਖ ਕੇ ਕਿਰਪਾਲ ਨੇ ਆਪਣੇ ਕਲੀਡਰ ਨੂੰ ਕਿਹਾ, "ਓ ਛੋਟੂ, ਬੰਗਾਲਣ ਦੇਖ ਓਏ, ਕਿੰਨੀ ਸੋਹਣੀ ਐ।" ਉਹ ਕੁੜੀ ਨੇ ਸੁਣ ਤਾਂ ਲਿਆ ਪਰ ਬੋਲੀ ਕੁਝ ਵੀ ਨਾ। ਉਂਝ ਹੀ ਉਹ ਨੀਵੀਂ ਪਾਈ ਬੈਠੀ ਟਕ-ਟਕ ਕਰੀ ਜਾ ਰਹੀ ਸੀ ਤੇ ਮੂੰਹ ਦੇ ਉੱਪਰ ਇੱਕ ਹਲਕੀ ਜਿਹੀ ਮੁਸਕਰਾਹਟ ਆ ਗਈ। ਉਹ ਨਾਂਹ ਜਿਹੇ 'ਚ ਸਿਰ ਹਿਲਾ ਕੇ ਫੇਰ ਕੰਮ ਦੇ ਉੱਪਰ ਲੱਗ ਗਈ। "ਮੈਡਮ ਜੀ, ਮਾਈਨੇ ਵੋ ਮਾਲ ਉਤਾਰ ਦਿਆ। 40 ਟਨ ਲਾਲ ਵਾਲੇ ਕਾਰਪੇਟ ਥੇ ਔਰ 15 ਟਨ ਚੀਟੇ ਵਾਲੇ।" ਜਦੋਂ ਕਿਰਪਾਲ ਨੇ ਚੀਟੇ ਵਾਲੇ ਕਿਹਾ ਤਾਂ ਉਸ ਕੁੜੀ ਦਾ ਤਾਂ ਹਾਸਾ ਹੀ ਨਿਕਲ ਗਿਆ ਤੇ ਬੋਲੀ, "ਜਨਾਬ, ਜੇ ਨਹੀਂ ਆਉਂਦੀ ਨਾ ਬੋਲੋ ਹਿੰਦੀ, ਕਿਹੜਾ ਜ਼ਰੂਰੀ ਐ? ਤੁਸੀਂ ਤਾਂ ਹਿੰਦੀ ਦੀ ਮਾਂ ਭੈਣ ਹੀ ਇੱਕ ਕਰੀ ਜਾ ਰਹੇ ਓ।" ਕਿਰਪਾਲ ਉਹਦੇ ਮੂੰਹੋਂ ਐਨੀ ਵਧੀਆ ਪੰਜਾਬੀ ਸੁਣ ਕੇ ਸ਼ਰਮ ਦੇ ਨਾਲ ਪਾਣੀ-ਪਾਣੀ ਹੋ ਗਿਆ, ਕਿਉਂਕਿ ਥੋੜ੍ਹੀ ਦੇਰ ਪਹਿਲਾਂ ਹੀ ਉਹ ਇਸ ਕੁੜੀ ਨੂੰ ਬੰਗਾਲਣ ਸ਼ਬਦ ਵਰਤ ਕੇ ਹਟਿਆ ਸੀ। "ਤੁਸੀਂ ਤਾਂ ਜੀ ਬੜੀ ਸੋਹਣੀ ਪੰਜਾਬੀ ਬੋਲ ਲੈਂਦੇ ਓ।" ਕਿਰਪਾਲ ਉਹਦੇ ਵੱਲ ਵਿੱਟ-ਵਿੱਟ ਤੱਕਦਾ ਰਿਹਾ ਅਤੇ ਬੋਲਿਆ, "ਪੰਜਾਬੀਆਂ ਧੀ ਆਂ।" ਅਤੇ ਬੋਲੀ ਉਹ, "ਪੰਜਾਬੀਆਂ ਦੀ ਧੀ ਆਂ ਮੈਂ, ਪੰਜਾਬੀ ਹੀ ਬੋਲੂੰਗੀ। ਵੇ ਮੈਂ ਵਰਿਆਮ ਸਿੰਘ ਵਿਰਕ ਦੀ ਬੇਟੀ ਆਂ, ਸਿਮਰਨਜੀਤ ਕੌਰ ਵਿਰਕ ਉਰਫ਼ ਸਿੰਮੀ, ਸਮਝਿਆ? ਉਂਝ ਗੀਤਾਂ 'ਚ ਕਹਿੰਦੇ ਸੁਣਿਐ ਕਿ ਡਰਾਈਵਰ ਤਾਂ ਜ਼ਨਾਨੀ ਨੂੰ ਦੋ ਕੋਹ ਤੋਂ ਪਹਿਚਾਣ ਲੈਂਦੇ ਨੇ ਤੇ ਤੈਥੋਂ ਤਾਂ ਕੋਲੋਂ ਵੀ ਨਹੀਂ ਪਹਿਚਾਣ ਹੋਈ।" ਤੇ ਇਹ ਕਹਿ ਕੇ ਉਹ ਹੱਸ ਪਈ। "ਬੱਸ ਜੀ, ਬਚਪਨ ਦੇ ਵਿੱਚ ਮੇਰੀ ਮਾਂ ਗੁਜ਼ਰ ਗਈ। ਬਾਪ ਨਾਲ ਕੰਮ ਕਰਵਾਉਂਦਿਆਂ-ਕਰਵਾਉਂਦਿਆਂ ਹੀ ਬਚਪਨ ਐਦਾਂ ਹੀ ਗੁਜ਼ਰ ਗਿਆ।
ਛੋਟੇ ਭੈਣ ਭਰਾ ਦੀ ਜ਼ਿੰਮੇਵਾਰੀ ਵੀ ਸਿਰ 'ਤੇ ਸੀ। ਉਹਨੇ ਟਰੱਕ ਦੇ ਸਟੀਅਰਿੰਗ 'ਤੇ ਬਿਠਾ ਦਿੱਤਾ। "ਅਸੀਂ ਕਿਹੜਾ ਖ਼ਾਨਦਾਨੀ ਟਰੱਕ ਡਰਾਈਵਰ ਆਂ ਜੀ।" ਜਦ ਕਿਰਪਾਲ ਨੇ ਇਹ ਸਾਰੀ ਗੱਲ ਦੱਸ ਰਿਹਾ ਸੀ, ਸਿੰਮੀ ਬਿਨਾਂ ਅੱਖਾਂ ਝਪਕੇ ਉਸ ਦੇ ਵੱਲ ਵੇਖੀ ਜਾ ਰਹੀ ਸੀ ਤੇ ਉਸ ਨੂੰ ਹਮਦਰਦੀ ਵੀ ਹੋ ਰਹੀ ਸੀ ਕਿਰਪਾਲ ਦੇ ਨਾਲ। ਸਿਆਣੇ ਕਹਿੰਦੇ ਨੇ ਨਾ, ਅਗਰ ਤੁਸੀਂ ਕੋਈ ਵੀ ਚੀਜ਼ ਚਾਹੋ, ਸਾਰੀ ਕੁਦਰਤ ਉਸ ਨੂੰ ਤੁਹਾਨੂੰ ਮਿਲਾਉਣ ਦੇ ਵਿੱਚ ਲੱਗ ਜਾਂਦੀ ਹੈ। ਕਿਰਪਾਲ ਨੂੰ ਹੁਣ ਪੂਰਾ ਮਹੀਨਾ ਕਲਕੱਤੇ ਦੇ ਲੋਕਲ ਗੇੜੇ ਹੀ ਮਿਲਦੇ ਰਹੇ। ਸ਼ਾਰਦਾ, ਹਾਵੜਾ, ਹੁਗਲੀ ਪੋਰਟ ਦੇ। ਕਿਰਪਾਲ ਤੇ ਸਿੰਮੀ ਦੀ ਹਮਦਰਦੀ ਕਦੋਂ ਮੁਹੱਬਤ ਦੇ ਵਿੱਚ ਬਦਲਣ ਲੱਗ ਪਈ, ਕੁਝ ਪਤਾ ਹੀ ਨਾ ਲੱਗਿਆ। ਸਿੰਮੀ ਬੋਲੀ, "ਕਿਰਪਾਲ, ਸਾਡੇ ਵੱਡੇ ਬਿਜ਼ਨਸਮੈਨ ਲੋਕਾਂ ਦੇ ਦਿਲਾਂ 'ਚ ਹੋਰ ਹੁੰਦਾ ਤੇ ਮੂੰਹ ਤੇ ਦਿਮਾਗ 'ਚ ਹੋਰ ਹੁੰਦਾ, ਪਰ ਤਾਂ ਅੰਦਰੋਂ ਬਾਹਰੋਂ ਇੱਕੋ ਜਿਹਾ ਏਂ। ਤੂੰ ਤਾਂ ਬਿਲਕੁਲ ਸੇਮ ਹੀ ਹੈਂ, ਤੇਰੇ ਦਿਲ ਦੇ ਵਿੱਚ ਵੀ ਉਹੀ ਹੈ ਤੇ ਤੇਰੇ ਮੂੰਹ 'ਤੇ ਵੀ ਉਹੀ ਹੈ। ਸੁੱਖ ਨਾਲ ਤੇਰੇ ਤਾਂ ਦਿਮਾਗ ਹੈ ਹੀ ਨਹੀਂ।" ਇਹ ਕਹਿ ਕੇ ਉਹ ਹੱਸ ਪਈ। ਇੱਧਰ ਕਿਰਪਾਲ ਨੇ ਮੁਹੱਬਤ ਦੀ ਪੀਂਘ ਦੇ ਵਿੱਚ ਹੁਲਾਰੇ ਲੈਣੇ ਸ਼ੁਰੂ ਕਰ ਦਿੱਤੇ। ਉੱਧਰ ਸ਼ਹਿਰ ਰਹਿੰਦੇ ਕਿਰਪਾਲ ਦੇ ਛੋਟੇ ਭਰਾ ਗੁਰਦਿਆਲ ਨੇ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਵਾ ਲਿਆ ਅਤੇ ਆਪਣੀ ਹਿੱਸੇ ਬਣਦੀ ਜ਼ਮੀਨ ਲੈ ਕੇ ਸ਼ਹਿਰ ਘਰ ਜਮਾਈ ਬਣ ਕੇ ਰਹਿਣ ਲੱਗ ਪਿਆ ਸੀ। ਹੁਣ ਬਾਪੂ ਨੇ ਕਿਰਪਾਲ ਨੂੰ ਵੀ ਵਿਆਹ ਦਾ ਜ਼ੋਰ ਪਾਉਣਾ ਸ਼ੁਰੂ ਕਰ ਦਿੱਤਾ ਸੀ। ਕਹਿਣ ਲੱਗਿਆ, "ਛੋਟਾ ਤਾਂ ਵਿਆਹਿਆ ਗਿਆ, ਹਜੇ ਵੀ ਤੇਰੇ ਕੋਲੇ ਮੌਕਾ ਐ, ਬਾਅਦ ਵਿੱਚ ਤੈਨੂੰ ਕਿਸੇ ਨੇ ਕੁੜੀ ਨਹੀਂ ਦੇਣੀ।" ਅੱਗਿਓਂ ਕਿਰਪਾਲ ਕਹਿਣ ਲੱਗਿਆ, "ਬਾਪੂ, ਕੁੜੀ ਤਾਂ ਉਹ ਦੇਈ ਬੈਠੇ ਨੇ।" ਕਿਰਪਾਲ ਦਾ ਛੋਟਾ ਭਰਾ ਜੋ ਕਿ ਵਿਆਹ ਕਰਵਾ ਕੇ ਹੁਣ ਘਰ ਜਵਾਈ ਬਣ ਗਿਆ ਸੀ ਤੇ ਉਹ ਆਪਣੇ ਪਿਓ ਦੇ ਨਾਲੋਂ ਤਾਂ ਹੁਣ ਇੱਧਰੋਂ ਰਿਸ਼ਤਾ ਤੋੜ ਹੀ ਚੁੱਕਿਆ ਸੀ, ਕਿਉਂਕਿ ਉਹ ਆਪਣੇ ਹਿੱਸੇ ਬੈਠਦੀ ਜ਼ਮੀਨ ਤੇ ਘਰ ਦੇ ਵਿੱਚੋਂ ਹਿੱਸਾ ਲੈ ਕੇ ਆਪਣਾ ਬਿਲਕੁਲ ਅਲੱਗ ਹੋ ਚੁੱਕਿਆ ਸੀ।
ਉੱਧਰ ਸਿੰਮੀ ਤੇ ਕਿਰਪਾਲ ਦੀ ਮੁਹੱਬਤ ਦਾ ਰੰਗ ਚੜ੍ਹਨਾ ਸ਼ੁਰੂ ਹੋ ਗਿਆ ਸੀ। ਗੁਰਮੁਖ ਵੀ ਹੁਣ ਸੋਚਾਂ ਦੇ ਵਿੱਚ ਡੁੱਬਿਆ ਬੈਠਾ ਰਹਿੰਦਾ ਸੀ। ਕਿਰਪਾਲ ਉਹਦੇ ਮੰਜੇ 'ਤੇ ਬੈਠਦਾ ਬੋਲਿਆ, "ਕੀ ਹੋਇਆ ਬਾਪੂ?" ਬਾਪੂ ਨੇ ਅੱਖਾਂ ਭਰ ਲਈਆਂ, ਕਹਿੰਦਾ, "ਕਿਰਪਾਲੇ, ਮੈਂ ਦੂਜਾ ਵਿਆਹ ਨਹੀਂ ਕਰਵਾਇਆ ਤਾਂ ਕਿ ਮਤਰੇਈ ਕਿਤੇ ਤੁਹਾਨੂੰ ਮਾਰੇ ਕੁੱਟੇ ਨਾ। ਮੈਂ ਮਾਂ ਬਣ ਕੇ ਪਾਲਿਆ ਥੋਨੂੰ ਤਿੰਨਾਂ ਨੂੰ, ਤੇ ਦੇਖ ਗੁਰਦਿਆਲ ਆਪਾਂ ਨੂੰ ਮੱਖਣ 'ਚੋਂ ਵਾਲ ਵਾਂਗੂੰ ਕੱਢ ਕੇ ਸੁੱਟ ਗਿਆ।" "ਕੋਈ ਨਾ ਬਾਪੂ, ਦਿਲ ਕਿਉਂ ਛੱਡਦੈਂ, ਮੈਂ ਤਾਂ ਹੈਗਾ ਨਾ ਹਲੇ। ਬੀਰੋ, ਬਾਪੂ ਵਾਸਤੇ ਦੁੱਧ ਲਿਆ ਤੱਤਾ ਕਰਕੇ ਤੇ ਨਾਲੇ ਵਿੱਚ ਘਿਓ ਦਾ ਚਮਚਾ ਪਾ ਲਿਆਵੀਂ। ਦੇਖ ਕਿਰਪਾਲ, ਹੁਣ ਤੂੰ ਵੀ ਆਪਣਾ ਘਰ ਬੰਨ੍ਹ ਲੈ ਤਾਂ ਕਿ ਮੈਂ ਵੀ ਬੀਰੋ ਨੂੰ ਤੋਰ ਕੇ ਸੁਰਖ਼ਰੂ ਹੋ ਜਾਵਾਂ।" ਗੁਰਮੁਖ ਸਿੰਘ ਦੀ ਆਵਾਜ਼ 'ਚ ਇੱਕ ਤਰਲਾ ਜਿਹਾ ਸੀ। "ਚੱਲ ਬਾਪੂ, ਫੇਰ ਕਰ ਤਿਆਰੀ, ਤੇਰੀ ਨੂੰਹ ਵੇਖਣ ਚੱਲੀਏ।" ਬੀਰੋ ਚੌਂਤਰੇ 'ਤੇ ਬੈਠੀ ਆਟਾ ਗੁੰਨ੍ਹਦੀ ਆਟੇ ਦੇ ਨਾਲ ਲਿੱਬੜੇ ਹੋਏ ਹੱਥਾਂ ਨਾਲ ਦਬਾ-ਦਬ ਧੋ ਕੇ ਆਪਣੇ ਝੁੱਗੇ ਦੇ ਪਿੱਛੇ ਪੂੰਝਦੀ ਹੋਈ ਆਈ ਤੇ ਬੋਲੀ, "ਚਲੋ ਮੈਂ ਵੀ ਜਾਣੈ ਭਾਬੀ ਨੂੰ ਦੇਖਣ ਦੇ ਲਈ।" ਕਿਰਪਾਲੇ ਦਾ ਤਾਂ ਹਾਸਾ ਹੀ ਨਿਕਲ ਗਿਆ। "ਤੂੰ ਤਾਂ ਸੱਚਮੁੱਚ ਕਮਲੀ ਐਂ, ਇੰਜ ਭੱਜੀ ਆਈ ਐਂ ਜਿਵੇਂ ਤੇਰੀ ਭਾਬੀ ਤਾਂ ਬੂਹੇ ਦੇ ਵਿੱਚ ਹੀ ਖੜ੍ਹੀ ਹੋਈ ਹੋਵੇ। ਉਹਨੂੰ ਵੇਖਣ ਜਾਣੈ ਕਲਕੱਤੇ, ਕਲਕੱਤੇ ਜਾਣਾ ਪੈਣੈ। ਓਏ ਤੂੰ ਕਿਤੇ ਕੋਈ ਬੰਗਾਲਣ ਤਾਂ ਨਹੀਂ ਲੱਭ ਲਈ ਕਲਕੱਤੇ? ਕਿਤੇ ਉਹ ਛੱਪੜ 'ਤੇ ਮੱਛੀਆਂ ਡੱਡੂ ਫੜਦੀ ਹੋਵੇ, ਘਰ ਦੇ ਕੰਮ ਫੇਰ ਵਿਚਾਰੀ ਬੀਰੋ ਨੂੰ ਹੀ ਕਰਨੇ ਪੈਣ।" ਕਿਹਾ ਤਾਂ ਬੀਰੋ ਨੇ ਸਭ ਭੋਲਾ ਜਿਹਾ ਮੂੰਹ ਬਣਾ ਕੇ ਸੀ, ਪਰ ਆਖ਼ਿਰ 'ਤੇ ਜਾ ਕੇ ਉਹਦਾ ਵੀ ਹਾਸਾ ਨਿਕਲ ਗਿਆ। "ਖੜ੍ਹ ਜਾ, ਖੜ੍ਹ ਜਾ ਬੀਰੇ ਨਾਲ, ਮੈਂ ਤਾਂ ਮਜ਼ਾਕ ਕਰਦੀ ਆਂ।" ਕਿਰਪਾਲ ਨੇ ਮੋਹ ਭਰੀ ਘੂਰੀ ਜਿਹੀ ਵੱਟ ਕੇ ਜਾਣ ਕੇ ਬੀਰੋ ਨੂੰ ਖਿਝਾਉਣ ਦੇ ਲਈ ਆਪਣੇ ਬਾਪੂ ਨੂੰ ਕਹਿੰਦਾ, "ਬਾਪੂ, ਬੀਰੋ ਵਾਲਾ ਵੀ ਆਪਾਂ ਫਾਹਾ ਵੱਢ ਹੀ ਦੇਈਏ, ਬਹੁਤ ਬੋਲਣ ਲੱਗ ਪਈ ਐ ਹੁਣ ਇਹ।" "ਅੱਛਾ ਵੀਰੇ, ਹੁਣ ਮੇਰਾ ਫਾਹਾ ਵੱਢੋਗੇ? ਜਾਓ, ਮੈਂ ਨਹੀਂ ਬੋਲਦੀ ਤੁਹਾਡੇ ਨਾਲ।" ਕਿਰਪਾਲੇ ਨੇ ਭੱਜ ਕੇ ਜਾ ਕੇ ਬੀਰੋ ਦਾ ਸਿਰ ਆਪਣੀ ਛਾਤੀ ਦੇ ਨਾਲ ਲਾ ਲਿਆ। "ਚੱਲ ਕਮਲੀ ਜਿਹੀ, ਮੈਂ ਤਾਂ ਮਜ਼ਾਕ ਕਰਦਾ ਸੀ।"
ਵੀਰ ਵੀ ਕਦੇ ਫਾਹਾ ਵੱਢਦੇ ਹੁੰਦੇ ਨੇ ਆਪਣੀਆਂ ਭੈਣਾਂ ਦਾ? ਤੇਰੇ 'ਚ ਤਾਂ ਬੀਰੋ ਮੇਰੀ ਜਾਨ ਵੱਸਦੀ ਐ। ਤੈਨੂੰ ਤਾਂ ਪਤਾ ਈ ਐ ਕਿ ਕਿੰਨਾ ਪਿਆਰ ਕਰਦੇ ਆਂ ਅਸੀਂ ਤੈਨੂੰ। ਜਾ, ਹੁਣ ਜਾ ਕੇ ਰੋਟੀ ਬਣਾ ਲੈ, ਬਹੁਤ ਹੋ ਗਈਆਂ ਗੱਲਾਂ। ਬੀਰੋ ਥੱਲੇ ਵਾਲਾ ਬੁੱਲ੍ਹ ਜਿਹਾ ਵਟੇਰ ਕੇ ਰੋਟੀ ਬਣਾਉਣ ਲੱਗ ਜਾਂਦੀ ਐ। ਵਰਿਆਮ ਸਿੰਘ ਦੇ ਦਫ਼ਤਰ 'ਚੋਂ ਉੱਚੀ-ਉੱਚੀ ਆਵਾਜ਼ਾਂ ਆ ਰਹੀਆਂ ਸਨ। "ਓਏ ਜਾਤ ਦੇ ਕੋਹੜ ਕਿਰਲੀ, ਸ਼ਤੀਰਾਂ ਨੂੰ ਜੱਫੇ, ਤੈਨੂੰ ਸ਼ਰਮ ਨਹੀਂ ਆਈ ਐਡੀ ਵੱਡੀ ਗੱਲ ਕਹਿਣ ਲੱਗਿਆਂ? ਦੇਖ, ਮੁੰਡਾ ਤਾਂ ਨਿਆਣੈ, ਤੁਸੀਂ ਤਾਂ ਸਿਆਣੇ-ਬਿਆਣੇ ਲੱਗਦੇ ਓਂ।" ਗੁਰਮੁਖ ਸਿੰਘ ਜੀ, ਤੁਸੀਂ ਤਾਂ ਸੋਚਣਾ ਸੀ ਗੱਲ ਕਰਨ ਲੱਗੇ। ਕਿੱਥੇ ਤੁਸੀਂ ਤੇ ਕਿੱਥੇ ਅਸੀਂ। ਜਿੰਨਾ ਥੋਡੇ ਸਾਰੇ ਟੱਬਰ ਦਾ ਮਹੀਨੇ ਦਾ ਖ਼ਰਚਾ ਹੋਣੈ, ਓਨਾ ਤਾਂ ਮੇਰੀ ਸਿੰਮੀ ਇੱਕ ਦਿਨ ਦੇ ਵਿੱਚ ਕੱਲੀ ਹੀ ਖ਼ਰਚ ਦਿੰਦੀ ਹੈ। ਕਿਰਪਾਲ ਬੋਲਿਆ, "ਬਹੁਤੀਆਂ ਗੱਲਾਂ ਤਾਂ ਨੀ ਮੈਨੂੰ ਆਉਂਦੀਆਂ, ਨਾ ਮੈਨੂੰ ਪੈਸੇ ਦਾ ਬਹੁਤਾ ਹਿਸਾਬ-ਕਿਤਾਬ ਆਉਂਦੈ। ਬੱਸ ਐਨਾ ਕੁ ਹੀ ਪਤੈ ਕਿ ਮੈਂ ਸਿੰਮੀ ਨੂੰ ਭੁੱਖਾ ਨਹੀਂ ਮਰਨ ਦਿੰਦਾ।" ਸ਼ਾਂਤ ਕਾਕਾ ਸ਼ਾਂਤ, ਜਦੋਂ ਵੱਡੇ ਗੱਲ ਕਰਦੇ ਹੋਣ ਤਾਂ ਵਿੱਚ ਨਹੀਂ ਬੋਲੀਦਾ। ਸਰਦਾਰ ਗੁਰਮੁਖ ਸਿੰਘ ਜੀ, ਇਸ ਤੋਂ ਪਹਿਲਾਂ ਮੈਂ ਧੱਕੇ ਮਾਰ ਕੇ ਤੁਹਾਨੂੰ ਇੱਥੋਂ ਕੱਢਾਂ, ਤੁਸੀਂ ਆਪਣੇ ਪੁੱਤਰ ਨੂੰ ਇੱਥੋਂ ਲੈ ਕੇ ਨਿਕਲ ਜਾਵੋ। ਤੁਹਾਡੀ ਗੁਰਸਿੱਖ ਹੋਣ ਦੀ ਮੈਂ ਲਿਹਾਜ਼ ਕਰ ਰਿਹਾ ਹਾਂ। ਜੇ ਤੁਹਾਡੀ ਜਗ੍ਹਾ 'ਤੇ ਕੋਈ ਹੋਰ ਹੁੰਦਾ ਤਾਂ ਹੁਣ ਤੱਕ ਖਪਾ ਦੇਣਾ ਸੀ ਮੈਂ। ਗੁਰਮੁਖ ਸਿੰਘ ਤੇ ਕਿਰਪਾਲ ਸਿੰਘ ਆਪਣੀ ਇੱਜ਼ਤ ਨੂੰ ਤਾਰ-ਤਾਰ ਕਰਵਾ ਕੇ ਸਟੇਸ਼ਨ ਵੱਲ ਨੂੰ ਤੁਰ ਪਏ। ਇਹ ਸਭ ਕੁਝ ਉਦੋਂ ਹੋਇਆ ਜਦੋਂ ਗੁਰਮੁਖ ਤੇ ਕਿਰਪਾਲ ਰਿਸ਼ਤੇ ਦੇ ਲਈ ਸਿੰਮੀ ਦੇ ਡੈਡੀ ਦੇ ਕੋਲ ਗਏ ਤਾਂ ਉਹਨਾਂ ਨੇ ਗੁਰਮੁਖ ਸਿੰਘ ਤੇ ਉਸਦੇ ਪੁੱਤਰ ਦੀ ਬਹੁਤ ਜ਼ਿਆਦਾ ਬੇਇੱਜ਼ਤੀ ਕੀਤੀ। ਗੁਰਮੁਖ ਸਿੰਘ ਦੀ ਇੰਨੀ ਬੇਇੱਜ਼ਤੀ ਪਹਿਲੀ ਵਾਰ ਹੋਈ ਸੀ। ਉਸ ਦਾ ਤਾਂ ਹੁਣ ਮਰਨ ਨੂੰ ਹੀ ਜੀਅ ਕਰ ਰਿਹਾ ਸੀ। ਉਸ ਦਾ ਤਾਂ ਦਿਲ ਕਰਦਾ ਸੀ ਕਿ ਐਸੇ ਗੋਲਡਨ ਟੈਂਪਲ ਐਕਸਪ੍ਰੈਸ ਥੱਲੇ ਆ ਕੇ ਆਪਣੀ ਜਾਨ ਦੇ ਦੇਵਾਂ, ਪਰ ਘਰੇ ਕੁਆਰੀ ਕੁੜੀ ਬੈਠੀ ਐ।
ਉਹਦਾ ਮੂੰਹ ਦੇਖ ਕੇ ਮੈਥੋਂ ਉਸਦਾ ਹੌਸਲਾ ਨਹੀਂ ਤੋੜ ਹੋਣਾ।" ਉਹ ਚੁੱਪ ਕਰਕੇ ਟਰੇਨ ਦੀ ਇੱਕ ਨੁੱਕਰੇ ਜਿਹੇ ਬੈਠ ਗਿਆ। ਹੁਣ ਕਿਰਪਾਲ ਦੇ ਦਿਲ 'ਚ ਪਤਾ ਨਹੀਂ ਕੀ ਆਇਆ, ਉਹ ਬੋਲਿਆ, "ਬਾਪੂ, ਚੱਲ ਤੂੰ ਚੱਲ ਪਿੰਡ, ਮੈਨੂੰ ਇੱਕ ਦੋ ਕੰਮ ਨੇ, ਮੈਂ ਨਿਬੇੜ ਕੇ ਆਊਂਗਾ।" ਗੁਰਮੁਖ ਸਿੰਘ ਚੁੱਪ-ਚਾਪ ਬਿਨਾਂ ਕੋਈ ਸਵਾਲ ਕੀਤੇ ਪੱਥਰ ਦੇ ਬੁੱਤ ਦੇ ਵਾਂਗ ਬੈਠਾ ਰਿਹਾ। ਉੱਧਰ ਕੱਚੀ ਉਮਰ 'ਚ ਕੀਤੀ ਸੱਚੀ ਮੁਹੱਬਤ ਕਿੱਥੇ ਹਾਰ ਮੰਨਦੀ ਹੁੰਦੀ ਐ। ਨਾਲੇ ਆਸ਼ਿਕ ਕਿੱਥੇ ਮੌਤ ਤੋਂ ਡਰਦੇ ਹੁੰਦੇ ਨੇ। ਪ੍ਰੇਮ ਦਾ ਤਾਂ ਪਹਿਲਾ ਸਬਕ ਹੀ ਇਹ ਐ, ਆਸ਼ਿਕ ਹੁੰਦੇ ਵਾਂਗ ਮਨਸੂਰ ਮੀਆਂ ਸੀਸ ਤਲੀ 'ਤੇ ਰੱਖਣਾ ਜਾਣਦੇ ਆ, ਸਿਰ ਤਲੀ 'ਤੇ ਰੱਖਿਆ ਨੇ ਭਲਾ ਕੀ ਡਰਨਾ ਮੌਤ ਤੋਂ। ਨਾਲੇ ਕਿਰਪਾਲ ਤੇ ਸਿੰਮੀ ਤਾਂ ਪਹਿਲਾਂ ਹੀ ਮੁਹੱਬਤ ਦੀ ਅੱਗ ਦੇ ਵਿੱਚ ਸੜ ਕੇ ਸੁਆਹ ਹੋ ਚੁੱਕੇ ਸਨ ਤੇ ਉਸੇ ਖ਼ਾਕ ਦੇ ਰੰਗ ਵਿੱਚ ਰੰਗੇ ਜਾ ਚੁੱਕੇ ਸਨ। ਆਪਣੇ ਤਨ ਦੇ ਚੋਲਿਆਂ ਨੂੰ। ਕੁਝ ਦਿਨ ਕਿਰਪਾਲ ਕਲਕੱਤੇ ਰਿਹਾ ਤੇ ਫੇਰ ਇੱਕ ਦਿਨ ਉਹ ਸਿੰਮੀ ਦੇ ਘਰੋਂ ਫਰਾਰ ਹੋ ਗਏ ਦੋਨੋਂ ਜਾਣੇ ਤੇ ਕੁਝ ਚਿਰ ਲਈ ਦੇਹਰਾਦੂਨ ਚਲੇ ਗਏ, ਜਿੱਥੇ ਕਿਰਪਾਲ ਦਾ ਕੋਈ ਜਾਣਕਾਰ ਰਹਿੰਦਾ ਸੀ। ਉਹ ਉੱਥੇ ਹੀ ਕਈ ਮਹੀਨੇ ਰਹੇ, ਜਦ ਤੱਕ ਗੱਲ ਠੰਡੀ ਨਾ ਪੈ ਗਈ। ਮੌਕਾ ਦੇਖ ਕੇ ਉਹਨਾਂ ਦੋਵਾਂ ਨੇ ਕੋਰਟ ਮੈਰਿਜ ਕਰਵਾ ਲਈ। ਵਰਿਆਮ ਸਿੰਘ ਵਿਰਕ ਨੇ ਸਿੰਮੀ ਨੂੰ ਆਪਣੀ ਚਲ ਤੇ ਅਚਲ ਜਾਇਦਾਦ ਤੋਂ ਬੇਦਖ਼ਲ ਕਰ ਦਿੱਤਾ ਸੀ। ਪਰ ਮੁਹੱਬਤ ਕਿੱਥੇ ਪਰਵਾਹ ਕਰਦੀ ਐ ਦੌਲਤਾਂ ਸ਼ੋਹਰਤਾਂ ਦੀ। ਉਸ ਨੇ ਆਪਣੀ ਸਾਰੀ ਦੌਲਤ, ਸ਼ੋਹਰਤ ਸਭ ਕੁਝ ਕੁਰਬਾਨ ਕਰ ਦਿੱਤਾ ਸੀ ਕਿਰਪਾਲ ਉੱਪਰੋਂ। ਉੱਧਰੋਂ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਜਦ ਕਿਰਪਾਲ ਤੇ ਸਿੰਮੀ ਘਰ ਆਏ, ਗੁਰਮੁਖ ਸਿੰਘ ਨੇ ਮਾੜਾ ਚੰਗਾ ਵੇਖ ਕੇ ਬੀਰੋ ਦਾ ਵਿਆਹ ਕਰ ਦਿੱਤਾ ਸੀ। ਆਪਦੇ ਹਿੱਸੇ ਆਉਂਦੀ 2 ਕਿੱਲੇ 6 ਕਨਾਲਾਂ ਦੇ ਵਿੱਚੋਂ 1 ਕਿੱਲਾ 6 ਕਨਾਲਾਂ ਵਹਿ ਕਰਕੇ ਸਾਰਾ ਦਾਜ ਪੂਰਾ ਕਰ ਦਿੱਤਾ ਸੀ। ਬੀਰੋ ਦੀ ਕਿਹੜਾ ਮਾਂ ਬੈਠੀ ਸੀ ਜੋ ਦਾਜ ਜੋੜਦੀ ਰਹਿੰਦੀ ਧੀ ਦਾ। ਗੁਰਮੁਖ ਸਿੰਘ ਨੂੰ ਸਾਰਾ ਸਮਾਨ ਮੁੱਲ ਹੀ ਲੈਣਾ ਪਿਆ ਸੀ। ਜਦੋਂ ਸਿੰਮੀ ਘਰ ਆਈ, ਇੰਜ ਲੱਗਿਆ ਜਿਵੇਂ ਗੁਰਮੁਖ ਨੇ ਆਪਣੀ ਇੱਕ ਧੀ ਤੋਰੀ ਐ ਤੇ ਦੂਸਰੀ ਧੀ ਆ ਗਈ ਹੋਵੇ।
ਇੰਨਾ ਟਾਈਮ ਲਾਪਤਾ ਰਹਿਣ ਕਰਕੇ ਕਿਰਪਾਲ ਨੂੰ ਤਾਂ ਹੁਣ ਉਸਦੇ ਕੰਮ ਤੋਂ ਵੀ ਜਵਾਬ ਮਿਲ ਚੁੱਕਿਆ ਸੀ। ਫਸਲਾਂ ਵੀ ਹੋਣੋਂ ਹਟ ਗਈਆਂ ਸਨ ਤੇ ਕਿਰਪਾਲ ਦੇ ਉਹੀ ਦਿਨ ਫੇਰ ਸ਼ੁਰੂ ਹੋ ਗਏ, ਜੋ ਬਚਪਨ ਦੇ ਵਿੱਚ ਉਹ ਪਿੱਛੇ ਛੱਡ ਕੇ ਆਇਆ ਸੀ। ਗੁਰਮੁਖ ਸਿੰਘ ਬੀਰੋ ਦਾ ਵਿਆਹ ਕਰ ਤਾਂ ਬੈਠਿਆ ਸੀ, ਪਰ ਅੱਗਿਓਂ ਸਾਕ ਵੀ ਉਹਨੂੰ ਨੰਗ ਹੀ ਟੱਕਰਿਆ ਸੀ। ਜਿਵੇਂ ਕਹਿੰਦੇ ਨੇ ਨਾ, ਜੁੱਤੀ ਤੰਗ ਸਾਕ ਨੰਗ ਪੀੜੀ ਵੰਗ ਮਾੜੀ ਐ, ਉਹੀ ਹਾਲ ਹੋਇਆ ਸੀ ਇੱਥੇ। ਬੀਰੋ ਦੇ ਘਰ ਵਾਲੇ ਨੇ ਹੁਣ ਕਾਰ ਮੰਗਣੀ ਸ਼ੁਰੂ ਕਰ ਦਿੱਤੀ ਸੀ। ਇਸ ਕਹਾਣੀ ਦਾ ਹਿੱਸਾ ਅਸੀਂ ਅਗਲੇ ਭਾਗ ਵਿੱਚ ਲੈ ਕੇ ਆਵਾਂਗੇ ਜੀ। ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।